ਪੰਜਾਬ। ਅੱਜ ਬਲਾਕ ਚੋਗਾਵਾਂ ਦੀ ਮੀਟਿੰਗ ਵਿੱਚ ਗੁਰੂ ਘਰ ਗੁਰੂਸਰ ਸਾਹਿਬ ਦੀ ਪਵਿੱਤਰ ਧਰਤੀ ਬਰਾੜ ਵਿਖੇ ਛੇਵੇਂ ਪਾਤਸ਼ਾਹ ਦੇ ਸਥਾਨ ਤੇ ਸਾਰੀ ਸੰਗਤ ਇਕੱਠੀ ਹੋਈ ਹੈ। ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਅਮਰਜੀਤ ਸਿੰਘ ਜੀ, ਸਰਦਾਰ ਦਿਲਬਾਗ ਸਿੰਘ ਜੀ ਜੋ ਅਜਨਾਲਾ ਹਲਕੇ ਦੇ ਪ੍ਰਧਾਨ ਨੇ, ਸਰਦਾਰ ਪਰਮਜੀਤ ਸਿੰਘ ਜੀ ਅੰਮ੍ਰਿਤਸਰ ਸਾਹਿਬ ਤੋਂ ਜੋ ਮੀਡੀਆ ਦਾ ਵੀ ਸਾਰਾ ਰੋਲ ਨਿਭਾਉਂਦੇ ਨੇ ਵਿੱਚ, ਉਹਨਾਂ ਦੀ ਬੜੀ ਭੂਮਿਕਾ ਇਹਦੇ ਵਿੱਚ, ਉਹ ਵੀ ਸਾਡੇ ਵਿੱਚ ਪਹੁੰਚੇ ਹਨ। ਹੋਰ ਜੇ ਸੀ ਓ ਸਾਹਿਬਾਨ, ਹੌਲਦਾਰ ਸਾਹਿਬ, ਓ ਆਰ ਰੈਂਕ ਸਾਰੇ ਪਹੁੰਚੇ ਨੇ। ਇੱਥੇ ਆਉਣ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਸਰਦਾਰ ਦਿਲਬਾਗ ਸਿੰਘ ਜੀ ਨੇ, ਸੂਬੇਦਾਰ ਅਮਰਜੀਤ ਸਿੰਘ ਸਾਹਿਬ ਜੀ ਨੇ ਆਪ ਜੀ ਨੂੰ ਬਚਨ ਸੁਣਾਏ ਹਨ, ਉਹ 'ਤੇ ਆਪਾਂ ਪਹਿਰਾ ਦੇਣਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਉਹਨਾਂ ਕਿਹਾ ਵਾ, ਕਿਸੇ ਬੰਦੇ ਦੀ ਜਾਨ ਬਚਦੀ ਆ ਤੇ ਉਹਦੀ ਮਦਦ ਕਰਨਾ ਹਰ ਇੱਕ ਗੁਰਸਿੱਖ ਦਾ ਫਰਜ਼ ਬਣਦਾ, ਕਿਉਂਕਿ ਜੇਲ੍ਹ ਦੇ ਵਿੱਚ ਉਹਨੂੰ ਖਤਰਾ ਹੈ। ਜਿਹੜੀ ਜੇਲ੍ਹ ਦੇ ਵਿੱਚ ਉਹਨੂੰ ਸੁੱਟਿਆ ਹੋਇਆ ਹੈ ਡਿਬਰੂਗੜ੍ਹ ਅਸਾਮ ਦੇ ਵਿੱਚ, ਗੌਰਮੈਂਟਾਂ ਬੜੀਆਂ ਸ਼ੈਤਾਨ ਨੇ, ਉਹ ਕੁਛ ਵੀ ਕਰ ਸਕਦੀਆਂ। ਉਹਦੀ ਜਾਨ ਨੂੰ ਵੀ ਖਤਰਾ। ਪਿੱਛੇ ਜਿਹੇ ਉਹਨੇ ਭੁੱਖ ਹੜਤਾਲ ਵੀ ਰੱਖੀ ਸੀ, ਕਿਉਂਕਿ ਉਹਨੂੰ ਰੋਟੀ ਪਾਣੀ ਚੰਗਾ ਨਹੀਂ ਸੀ ਮਿਲਦਾ। ਉਹਦੀ ਹੁਣ ਅਸੀਂ ਆਪਾਂ ਮਦਦ ਕਰਦੇ ਹਾਂ। ਕਦੀ ਭਾਈ ਰਣਜੀਤ ਸਿੰਘ ਦੀ ਮਦਦ ਕੀਤੀ ਜਦੋਂ ਜੇਲ੍ਹ ਦੇ ਵਿੱਚ ਸੀ, ਹੋ ਸਕਦੀ ਭਾਈ ਰਣਜੀਤ ਸਿੰਘ ਨੂੰ ਫਾਂਸੀ ਦੀ ਸਜ਼ਾ ਹੋ ਜਾਂਦੀ। ਉਹਨਾਂ ਨੂੰ ਸੰਗਤਾਂ ਨੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪ ਕੇ ਉਹਨਾਂ ਨੂੰ ਜਿਤਾਇਆ, ਜਥੇਦਾਰ ਬਣਾਇਆ ਤੇ ਉਹਨਾਂ ਦੀ ਵੀ ਜਾਨ ਬਖਸ਼ੀ, ਉਹ ਬਾਹਰ ਆਏ। ਇਹ ਵੀ ਅੱਜ ਕੱਲ੍ਹ ਜਿੱਤਦੇ ਆ, ਇਹ ਸਿੱਧੇ ਬਾਹਰ ਆਉਂਦੇ ਆ। ਤੇ ਵੱਧ ਤੋਂ ਵੱਧ ਆਪਾਂ ਮਦਦ ਕਰੀਏ। ਸਾਹਿਬ ਨੇ ਕਿਹਾ ਕਿ ਆਪਣੇ ਸਾਹਿਬ ਦੇ ਜਾਣਗੇ ਉੱਥੇ ਪ੍ਰਚਾਰ ਵਾਸਤੇ, ਜਦੋਂ ਆਵਾਜ਼ ਲੱਗਦੀ ਆ ਆਪਾਂ ਨੂੰ ਤੇ ਹਿੰਮਤ ਕਰਿਆ ਕਰੀਏ, ਥੋੜ੍ਹਾ ਜਿਹਾ ਸਮਾਂ ਕੱਢਿਆ ਕਰੀਏ। ਜਦੋਂ ਇਸ ਰਸਤੇ ਤੇ ਬੰਦਾ ਤੁਰ ਪੈਂਦਾ, ਕੋਈ ਆਨੰਦ ਜਿਹਾ ਹੀ ਬਣ ਜਾਂਦਾ ਸਾਧ ਸੰਗਤ। ਜੇ ਆਪਾਂ ਨਹੀਂ ਸੀ ਇਸ ਪਾਸੇ ਤੁਰੇ ਤੇ ਪਤਾ ਹੀ ਕੋਈ ਨਹੀਂ ਸੀ ਕਿ ਕੀ ਕਮੇਟੀਆਂ ਹੁੰਦੀਆਂ ਨੇ। ਜ਼ਿਆਦਾਤਰ ਅਸੀਂ ਕਾਰ ਸੇਵਾ ਵਾਲਿਆਂ ਦੇ ਨਾਲ, ਮਹਾਂਪੁਰਸ਼ਾਂ ਦੇ ਨਾਲ ਸਮਾਂ ਬਤੀਤ ਕੀਤਾ, ਪਰ ਇਹ ਵੀ ਦੇਸ਼ ਕੌਮ ਦੀ ਸੇਵਾ ਹੈ, ਇੱਧਰ ਵੀ ਆਪਾਂ ਨੂੰ ਬਹੁਤ ਧਿਆਨ ਦੇਣਾ ਚਾਹੀਦਾ ਹੈ। ਦਾਸ ਹੁਣ ਥੋੜ੍ਹੇ ਦਿਨ ਹੀ ਹੋਇਆ ਸ਼ੰਭੂ ਬੈਰੀਅਰ ਤੇ ਜਾ ਕੇ ਆਇਆ, ਉੱਥੇ ਵੇਖ ਕੇ ਆਏ ਵੀ ਕੀ ਹਾਲਤ ਜ਼ਿਮੀਂਦਾਰਾਂ ਦੀ, ਕਿਸਾਨਾਂ ਦੀ ਹੋ ਰਹੀ ਹੈ।
ਘਰ ਘਾਟ ਛੱਡ ਕੇ ਸੰਭੂ ਬੈਰੀਅਰ ਤੇ ਬੈਠੇ ਹੋਏ ਆ। ਪਹਿਲੋਂ ਅਸੀਂ ਸੁਣਦੇ ਸਾਂ, ਟੀ ਵੀ ਤੇ ਦੇਖਦੇ ਹਾਂ, ਪਰ ਅੱਖੀਂ ਜਾ ਕੇ ਜਦੋਂ ਵੇਖਿਆ ਉੱਥੇ ਬੜਾ ਤਰਸ ਆਇਆ। ਕਿੱਦਾਂ ਵਿਚਾਰੇ ਘਰ ਛੱਡ ਕੇ, ਕੋਠੀਆਂ ਦਾ ਆਨੰਦ ਛੱਡ ਕੇ, ਮਹਿਲਾਂ ਦਾ ਆਨੰਦ ਛੱਡ ਕੇ ਤੇ ਤੰਬੂਆਂ 'ਚ ਜਾ ਕੇ ਬੈਠੇ ਹੋਏ ਆ। ਕੋਈ ਜ਼ਿੰਦਗੀ ਨਹੀਂ ਹੈ। ਕਿਉਂ? ਉਹਨਾਂ ਦੀ ਕੋਈ ਮੰਗ ਅਜੇ ਤੱਕ ਪੂਰੀ ਨਹੀਂ ਹੋਈ। ਤੇ ਆਪਣਾ ਦੇਖ ਲਓ, ਜੰਤਰ ਮੰਤਰ ਦੇ ਉੱਤੇ ਕਦੋਂ ਦਾ ਧਰਨਾ ਲੱਗਿਆ ਆ। ਕੋਈ ਵੀ ਹੱਕ ਆ ਉਹ ਤੁਹਾਨੂੰ ਲੜ ਕੇ ਮਿਲ ਰਿਹਾ, ਕੋਈ ਵੀ ਪੈਸਾ ਤੁਹਾਨੂੰ ਲੜ ਕੇ ਮਿਲ ਰਿਹਾ। ਜੇ ਤੁਸੀਂ ਕੇਸ ਨਹੀਂ ਲੜਦੇ, ਤੁਹਾਨੂੰ ਕੁਛ ਗੌਰਮੈਂਟਾਂ ਨਹੀਂ ਦੇ ਰਹੀਆਂ। ਡਿਸੇਬਿਲਟੀ ਤੁਸੀਂ ਦੇਖ ਲਿਓ, ਬਰਾਊਨ ਬੈਲਡਿੰਗ ਜਿਹੜਾ ਵਾ ਉਹ ਜਦੋਂ ਦਾ ਕੀਤਾ ਸਾਥ ਆਪਣਾ ਸੈਵਨਥ ਪੇ ਕਮਿਸ਼ਨ ਤੋਂ, ਉਹ ਪੂਰਾ ਨਹੀਂ ਮਿਲਿਆ। ਜਿਹਨੂੰ ਜਿੰਨਾ ਆਉਣ ਡਿਆ ਪੁਰਾਣਾ, ਉਹ ਜਿੰਨੇ ਪਰਸੈਂਟ ਦੀ ਡਿਸੇਬਿਲਟੀ ਉਨੇ ਪਰਸੈਂਟ ਉਹਨੂੰ ਡਿਸੇਬਿਲਟੀ ਮਿਲ ਰਹੀ ਆ। ਇੱਕ ਪੈਸਾ ਵੱਧ ਨਹੀਂ ਉਹਨਾਂ ਨੇ ਲਾਇਆ। ਜੇ ਗੌਰਮੈਂਟ ਦਾ ਕੰਮ ਆ, ਟਾਈਮ ਟੂ ਟਾਈਮ ਉਹਦਾ ਪਾਰਟ ਟੂ ਆਰਡਰ ਕਰਕੇ ਉਹਨੂੰ ਪੈਸੇ ਨੂੰ ਨਾਲ ਲਾਉਣਾ। ਪਰ ਪਤਾ ਨਹੀਂ ਕਿੰਨੇ ਕਿੰਨੇ ਸਾਲ ਲੰਘ ਗਏ ਸਾਧ ਸੰਗਤ ਜੀ। ਹੁਣ ਜਾ ਕੇ ਕਿਸੇ ਨੇ ਜੇ ਕੇਸ ਕਰ ਦਿੱਤਾ ਤੇ ਉਹਨੂੰ ਵੀ ਤਿੰਨ ਸਾਲ ਜੋ ਕੇਸ ਕੀਤਾ, ਤਿੰਨ ਸਾਲ ਦਾ ਪਿੱਛੇ ਬੈਨੀਫਿਟ ਮਿਲਣਾ, ਬਾਕੀ ਸਾਰਾ ਹੀ ਖਤਮ। ਭਾਵੇਂ ਉਹਨੂੰ ਵੀਹ ਸਾਲ ਹੋ ਗਏ, ਪੰਦਰਾਂ ਸਾਲ ਹੋਏ ਆਏ ਨੂੰ, ਤਿੰਨ ਸਾਲ ਦਾ ਕਾਨੂੰਨ ਕੱਢ ਦਿੱਤਾ, ਬਾਕੀ ਦਸ ਗਿਆਰਾਂ ਸਾਲ ਦਾ ਪੈਸਾ ਗੌਰਮੈਂਟ ਖਾ ਜਾਂਦੀ। ਬੜਾ ਪੈਸਾ ਸਾਡਾ ਗੌਰਮੈਂਟਾਂ ਦੇ ਘਰ ਦੇ ਵਿੱਚ ਪਿਆ ਹੋਇਆ, ਸਾਨੂੰ ਦੇ ਨਹੀਂ ਰਹੀਆਂ। ਕਿਸੇ ਨੂੰ ਪਤਾ ਨਹੀਂ, ਵਿਚਾਰੇ ਜਿਹੜੇ ਅਨਪੜ੍ਹ, ਜਿਨ੍ਹਾਂ ਨੂੰ ਮੋਬਾਇਲ ਚਲਾਉਣਾ ਨਹੀਂ ਆਉਂਦਾ, ਕੀ ਵੇਖਣਗੇ, ਕਿਹੜਾ ਮੈਸੇਜ ਆਇਆ, ਕੀ ਹੋਣਾ। ਥੋੜ੍ਹਾ ਜਿਹਾ ਜਾਗਰੂਕ ਹੋਣ ਦੀ ਲੋੜ ਆ। ਇਸ ਬਾਰੇ ਪੜ੍ਹਿਆ ਕਰੋ, ਕੀ ਹਿਸਾਬ ਨਾਲ ਕਿਹੜਾ ਕਾਨੂੰਨ ਸਾਡੇ ਲਈ ਲਾਗੂ ਹੋਇਆ, ਕਿਹੜਾ ਪੈਸਾ ਸਾਡਾ ਆਉਣ ਵਾਲਾ, ਨਹੀਂ ਪਤਾ ਲੱਗਦਾ। ਦੇ ਨਹੀਂ ਰਿਹਾ ਗੌਰਮੈਂਟ ਆ। ਕੋਈ ਵੀ ਕੇਸ ਵਨ ਰੈਂਕ ਦਾ ਵੀ ਤੁਸੀਂ ਲੜ ਕੇ ਲਿਆ ਆ, ਜਿਹੜਾ ਥੋੜ੍ਹਾ ਬਹੁਤਾ ਮਿਲਿਆ। ਜੇ ਸੀ you rank ਨੂੰ ਕੁਛ ਨਹੀਂ ਮਿਲਿਆ, ਓ ਆਰ ਨੂੰ ਮਿਲਿਆ ਥੋੜ੍ਹਾ ਥੋੜ੍ਹਾ। ਹੁਣ ਤੀਜਾ ਆਉਣ ਵਾਲਾ, ਓ ਆਰ ਪੀ ਥ੍ਰੀ ਆਉਣ ਵਾਲਾ, ਉਹਦੇ ਵਿੱਚ ਵੇਖਿਓ ਹੋਰ ਘਟਾ ਦੇਣਾ ਤੇ ਚੌਥੇ ਨੂੰ ਨਾ ਦੇਣਾ ਹੀ ਨਹੀਂ ਕੁਛ। ਜੇ ਆਪਾਂ ਹਿੱਲਾਂਗੇ ਨਾ, ਲੜਾਂਗੇ ਨਾ, ਰੌਲਾ ਨਾ ਪਾਵਾਂਗੇ, ਚਲੋ ਰੌਲਾ ਜੰਤਰ ਮੰਤਰ ਤੇ ਪਿਆ, ਫਿਰ ਤੁਹਾਨੂੰ ਓ ਆਰ ਪੀ ਮਿਲਿਆ ਵਾ। ਵਨ ਰੈਂਕ ਜਿਹੜਾ ਮਿਲਿਆ ਨਾ, ਇਹ ਰੌਲਾ ਪੈਣ ਦੇ ਨਾਲ ਮਿਲਿਆ ਆ, ਜਿਹੜਾ ਦੋ ਦੋ ਹਜ਼ਾਰ ਪੰਦਰਾਂ ਪੰਦਰਾਂ ਸੌ ਮਿਲਿਆ। ਤੇ ਜੇ ਸੀ ਉਹ ਫੇਰ ਰਹਿ ਗਏ, ਸੂਬੇਦਾਰ ਫੇਰ ਰਹਿ ਗਏ, ਕਿਸੇ ਨੇ ਕੁਝ ਨਹੀਂ ਦਿੱਤਾ। ਉਹ ਭਾਈ ਇਸ ਕਰਕੇ ਜਦੋਂ ਵੀ ਵਾਜਾ ਵੱਜਦਾ ਵਾ, ਹੁਣ ਦੇਖੋ ਕਿੰਨੇ ਪਿੰਡ ਆ, ਜੇ ਦੋ ਦੋ ਬੰਦੇ ਵੀ ਪਿੰਡ ਚੋਂ ਆਉਣ ਤੇ ਕਿੱਥੇ ਬਹਿਣ ਨੂੰ ਜਗ੍ਹਾ ਨਾ ਮਿਲੇ, ਲੇਕਿਨ ਕੋਈ ਆਉਂਦਾ ਹੀ ਨਹੀਂ, ਆਉਂਦਾ ਹੀ ਨਹੀਂ, ਕੋਈ ਤੁਰਦਾ ਹੀ ਨਹੀਂ।
ਕੋਈ ਆਵਾਜ਼ ਹੀ ਨਹੀਂ ਸੁਣਦਾ। ਸਾਰਿਆਂ ਨੂੰ ਮੈਸੇਜ ਘੱਲੇ ਆ, ਫੋਨ ਵੀ ਕੀਤੇ ਆ, ਜਾ ਕੇ ਵੀ ਆਏ ਆ, ਪਰ ਕੰਮ ਪੈ ਗਏ ਆ। ਚਲੋ ਕੰਮ ਵੀ ਪਏ, ਚਲੋ ਦੋ ਢਾਈ ਘੰਟੇ ਦਾ ਟਾਈਮ ਤਾਂ ਬੰਦਾ ਕੱਢ ਸਕਦਾ, ਕੋਈ ਜ਼ਿਆਦਾ ਟਾਈਮ ਨਹੀਂ ਆ, ਡੇਢ ਦੋ ਘੰਟੇ ਤੇ ਬੰਦਾ। ਹੁਣ ਇਹ ਚੁਗਾਵੇਂ ਤੋਂ ਆਏ ਆ, ਉਹ ਰਿਸ਼ਤੇਦਾਰਾਂ ਦੀ ਡੈੱਡ ਬੋਡੀ ਪਈ ਆ ਘਰ, ਇਹਨਾਂ ਜਾ ਕੇ ਸੰਸਕਾਰ ਕਰਨਾ, ਉਹਨਾਂ ਵੀ ਸਮਾਂ ਕੱਢਿਆ ਹੀ ਆ। ਕੰਮ ਮੁੱਕਣੇ ਨਹੀਂ ਆ, ਸਾਡਾ ਖਹਿੜਾ ਛੁੱਟਣਾ ਨਹੀਂ। ਸਮੇਂ ਤੋਂ ਸਮਾਂ ਕੱਢ ਕੇ ਗੁਰੂ ਘਰ ਵਿੱਚ ਆਵਾਜ਼ ਲੱਗਦੀ, ਗੁਰੂ ਘਰ ਵੱਲ ਭੱਜੋ। ਜੇ ਕੋਈ ਧਰਮ ਦੀ ਖਾਤਰ ਕੋਈ ਕੰਮ ਪੈਂਦਾ, ਉੱਧਰ ਭੱਜੋ। ਸਮੇਂ ਤੋਂ ਸਮਾਂ ਕੱਢਣਾ ਪੈਣਾ। ਸੋ ਮੈਂ ਪਹਿਲੀ ਵਾਰ ਹੀ ਲੈਕਚਰ 'ਤੇ ਆਇਆ ਇੱਥੇ ਤੁਹਾਡੇ ਸਾਹਮਣੇ। ਦਾਸ ਕੋਈ ਲੈਕਚਰਹਾਰ ਨਹੀਂ ਆ, ਬਸ ਸਤਿਗੁਰੂ ਦੀ ਕਿਰਪਾ ਵਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਤੇ ਸਾਥ ਦਿਓ। ਜੇ ਕਮੇਟੀ ਬਣੀ, ਇਹਦਾ ਬੜਾ ਫਾਇਦਾ ਹੈ। ਜਿੱਥੇ ਵੀ ਤੁਹਾਨੂੰ ਭੱਜ ਦੌੜ ਪਊਗੀ। ਹੁਣ ਥੋੜ੍ਹੇ ਦਿਨ ਹੋ ਗਏ ਮੈਨੂੰ ਰੈਫਰ ਲੈਟਰ ਨਹੀਂ ਮਿਲ ਰਿਹਾ। ਮੈਂ ਸਾਹਿਬ ਜੀ ਨਾਲ ਗੱਲ ਕੀਤੀ ਫੋਨ 'ਤੇ, ਆਂਹਦੇ ਤੁਸੀਂ ਇੱਕ ਵਾਰ ਜਾ ਕੇ ਉਹਨਾਂ ਨਾਲ ਗੱਲ ਕਰੋ, ਜੇ ਤੁਹਾਨੂੰ ਰੈਫਰ ਲੈਟਰ ਨਹੀਂ ਮਿਲਦਾ, ਅਸੀਂ ਸਾਰੇ ਜੂਨੀਅਰ ਵਾਲੇ ਉੱਥੇ ਆਉਣੇ ਆ, ਰੈਫਰ ਲੈਟਰ ਕਿਉਂ ਨਾ ਦੇਣ। ਹੌਸਲਾ ਹੋ ਜਾਂਦਾ ਬੰਦੇ ਨੂੰ, ਉਹ ਮਹਾਰਾਜ ਨੇ ਉੱਦਾਂ ਹੀ ਕਿਰਪਾ ਕਰ ਦਿੱਤੀ ਜਾਂਦੀ। ਇਹ ਵੀ ਕੱਲ੍ਹ ਗਏ ਸੀ ਉੱਥੇ ਹੀ ਪੀ ਸੀ ਐਚ। ਅਤੇ ਇਹ ਆ ਮਦਦਗਾਰ, ਦੁੱਖ ਵੇਲੇ ਸੁੱਖ ਵੇਲੇ ਤੁਹਾਡਾ ਸੱਜੀਆਂ ਅਤੇ ਖੱਬੀਆਂ ਬਾਹਾਂ ਬਣ ਜਾਂਦੀਆਂ ਨੇ। ਇਹਨਾਂ ਕੰਮ ਆਉਣਾ ਸਾਰੇ, ਜਿੱਥੇ ਕਿਤੇ ਦੁੱਖ ਵੇਲੇ ਸੁੱਖ ਵੇਲੇ ਭੱਜੇ ਆਉਂਦੇ ਆ। ਅਤੇ ਆਪਣੀ ਜਿੰਨੀ ਵੀ ਇਹ ਸੰਘਰਸ਼ ਕਮੇਟੀ, ਆਪਣਾ ਸਾਬਕਾ ਵੈਲਫੇਅਰ ਕਮੇਟੀ ਹੈ, ਮੈਂਬਰ ਬਣੀਏ, ਵੱਧ ਤੋਂ ਵੱਧ ਸਾਥ ਦੇਈਏ। ਇਹ ਪ੍ਰਧਾਨ ਜੀਆਂ ਨੂੰ ਜੀ ਆਇਆਂ, ਸਰਦਾਰ ਪਰਮਜੀਤ ਸਿੰਘ ਜੀ ਉਚੇਚੇ ਤੌਰ 'ਤੇ ਅੰਮ੍ਰਿਤਸਰ ਸਾਹਿਬ ਤੋਂ ਆਏ ਨੇ, ਉਹਨਾਂ ਨੂੰ ਜੀ ਆਇਆਂ। ਸਾਡੀਆਂ ਭੈਣਾਂ ਬੈਠੀਆਂ, ਬੀਬੀਆਂ ਬੈਠੀਆਂ ਨੇ, ਇਹਨਾਂ ਦੀ ਵੀ ਜਾ ਕੇ ਬੇਨਤੀ ਕੀਤੀ ਵੀ ਤੁਸੀਂ ਵੀ ਚੱਲਿਆ ਕਰੋ। ਹੁਣ ਇੱਕ ਦੋ ਬੀਬੀਆਂ ਨੇ ਜਿਨ੍ਹਾਂ ਦੇ ਕਾਰਡ ਹੀ ਨਹੀਂ ਬਣੇ, ਮੈਡੀਕਲ ਕਾਰਡ, ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਈਆ ਦਵਾਈਆਂ 'ਤੇ ਲਾ ਬੈਠੀਆਂ ਪਹਿਲੋਂ, ਪਤਾ ਨਹੀਂ ਵੀ ਕਾਰਡ ਕਿੱਦਾਂ ਬਣਨੇ ਆ। ਚਲੋ ਡੈਥ ਸਰਟੀਫਿਕੇਟ ਨਹੀਂ ਮਿਲਿਆ, ਉਸ ਕਰ ਪੈਨਸ਼ਨ ਮਿਲਦੀ, ਕੋਈ ਪ੍ਰੂਫ ਤਾਂ ਹੈਗਾ ਪੈਨਸ਼ਨ ਮਿਲਦੀ ਆ, ਤੇ ਕਾਰਡ ਕਿਉਂ ਨਹੀਂ ਬਣਦਾ? ਉਹ
ਉਹ ਮੈਂ
ਹੋਰ ਠੀਕ ਨਹੀਂ ਘਰ ਆ।
ਮੈਂ ਕਿਹਾ ਮੈਂ ਉਹ ਮਾੜਾ ਮੈਨੂੰ ਦੱਸਣਾ, ਸਟੇਸ਼ਨ ਹੈੱਡਕੁਆਟਰ ਗੱਲ ਕਰਾਂਗਾ ਤੇ ਬਣ ਜਾਣਗੇ।
ਹਾਂਜੀ ਹਾਂਜੀ, ਇੱਥੇ ਇੱਥੇ ਸਾਰੇ ਮਸਲੇ ਹੱਲ ਹੁੰਦੇ ਆ।
ਡਾਕੂਮੈਂਟ ਲਾ ਕੇ ਦਿਓ ਬਣੇ ਸਾਰੇ।
ਇੱਥੇ ਦੇਖੋ ਉਸੇ ਵੇਲੇ ਆਵਾਜ਼ ਆ ਗਈ ਵੀ ਸਾਨੂੰ ਦਿਓ, ਅਸੀਂ ਬਣਾ ਕੇ ਦੇਵਾਂਗੇ।
ਹਾਂਜੀ ਸਰ।